ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ ਗ੍ਰੈਂਡਫਾਦਰ ਜਾਂ ਵੱਡਾ ਡੈਡੀ ਲੱਗ ਪੈ ਕਹਿਣ ਨਿਆਣੇ ਹੁਣ ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸ਼ਾਬੇ ਮੁੱਕ ਜਾਣੇ ਨੇ ਬੰਦ ਪੈਕਟ ਖਾਣਿਆਂ ਦੇ ਆ ਗਏ ਕੌਣ ਪਿਸਾਉਂਦਾ ਦਾਣੇ ਹੁਣ ਹੋ ਰੈਂਦਾ ਸੀ ਜਿੱਥੇ ਮੇਲਾ ਲੱਗਿਆ ਸੁੰਨੀ ਪਿੰਡ ਦੀ ਚੱਕੀ ਹੋ ਗਈ ਹਾ ਕੇ ਐਫਸੀ ਮਕਡੋਨਲ ਆ ਗਏ ਕਹਿੰਦੇ ਬੜੀ ਤਰੱਕੀ ਹੋ ਗਈ ਹੋਰਿੰਦਾ ਸੀ ਜਿੱਥੇ ਮੇਲਾ ਲੱਗਿਆ ਸੁੰਨੀ ਪਿੰਡ ਦੀ ਚੱਕੀ ਹੋ ਗਈ KFC ਮਕਡੋਨਲ ਆ ਗਏ ਕਹਿੰਦੇ ਬੜੀ ਤਰੱਕੀ ਹੋ ਗਈ ਰੂ ਪੰਜਾਬ ਦੀ ਸੜਕਾਂ ਤੇ ਜਿਹੜੇ ਰੂ ਪੰਜਾਬ ਦੀ ਸੜਕਾਂ ਤੇ ਮਿੱਤਰਾਂ ਦੇ ਢਾਬੇ ਮੁੱਕ ਜਾਣੇ ਨੇ ਛੱਡ ਪਰੌਂਠੇ ਪੀਜ਼ਾ 버ਗਰ ਕਰਦੇ ਲਾਇਕ ਸਿਆਣੇ ਹੁਣ ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸ਼ਾਬੇ ਮੁੱਕ ਜਾਣੇ ਨੇ ਬੰਦ ਪੈਕਟ ਆਟਿਆਂ ਦੇ ਆ ਗਏ ਕੌਣ ਪਿਸਾਉਂਦਾ ਦਾਣੇ ਹੁਣ ਹੋ ਭਾਨ ਮਜਾਰਾ ਲੰਗੜੋ ਆਤੇ ਰਾਹੋਂ ਸੀ ਪਿੰਡ ਯਾਰਾਂ ਦੇ ਹਗਰ ਚਾ ਕੰਗਾ ਚੱਕਦਾ ਨਾ ਮੱਲਾ ਔੜ ਸੀ ਦਿਲ ਦਿਲਦਾਰਾਂ ਦੇ ਸਾਲੋਂ ਤੋਂ ਬੰਗਿਆਂ ਤੱਕ ਜਿਹੜੇ ਸਾਲੋਂ ਤੋਂ ਬੰਗਿਆਂ ਤੱਕ ਜਿਹੜੇ ਰਿਸ਼ਤੇ ਰਾ ਦੇ ਮੁੱਕ ਜਾਣੇ ਨੇ ਲੱਗਦਾ ਏ ਕਦੇ ਜਾਨੀ ਹੋਣਾ ਚਾਲਾਂ ਤੇ ਕਰਨਾ ਨੇ ਹੁਣ ਲੱਗਦਾ ਏ ਕਦੇ ਜਾਨੀ ਹੋਣਾ ਚਾਲਾਂ ਤੇ ਕਰਨਾ ਨੇ ਹੁਣ ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ ਗ੍ਰੈਂਡਫਾਦਰ ਜਾਂ ਵੱਡਾ ਪਾਪਾ ਲੱਗdoctype ਕਹਿਣ ਨਿਆਣੇ ਹੁਣ ਹੋ ਨਮੀ ਪੀੜੀ ਨੇ ਇੱਕ ਵੀ ਤੇਰਾ ਮੰਨਣਾ ਨਹੀਂ ਓ ਕਹਿਣਾ ਥਾਂਦੀ ਹਾ ਜਾਣਾ ਤਾਂ ਕੀ ਇਹਨਾਂ ਨੂੰ ਪਿੰਡ ਦਾ ਨਾਂ ਵੀ ਯਾਦ ਨਹੀਂ ਰਹਿਣਾ ਥਾਂਦੀ ਹੋ ਨਮੀ ਪੀੜੀ ਨੇ ਇੱਕ ਵੀ ਤੇਰਾ ਮੰਨਣਾ ਨਹੀਂਓ ਕਹਿਣਾ ਥਾਂਦੀ ਜਾਣਾ ਤਾਂ ਕੀ ਇਹਨਾ ਨੂੰ ਪਿੰਡ ਦਾ ਨਾਂ ਵੀ ਯਾਦ ਨਹੀਂ ਰਹਿਣਾ ਥਾਂਦੀ ਘਰ ਖੇਤਾਂ ਨਾਲ ਰੂਦੇ ਰਿਸ਼ਤੇ ਘਰ ਖੇਤਾਂ ਨਾਲ ਰੂਦੇ ਰਿਸ਼ਤੇ ਬੇ ਹਿਸਾਬੇ ਮੁੱਕ ਜਾਣੇ ਨੇ ਤੂੰ ਹੀ ਲਾਇਆ ਜਿੰਨੇ ਗੇੜੇ ਲੱਗਦੇ ਪਿੰਡ ਪਧਾਣੇ ਹੁਣ ਘਰ ਖੇਤਾਂ ਨਾਲ ਰੂਦੇ ਰਿਸ਼ਤੇ ਬੇ ਹਿਸਾਬੇ ਮੁੱਕ ਜਾਣੇ ਨੇ ਤੂੰ ਹੀ ਲਾਇਆ ਜਿੰਨੇ ਗੇੜੇ ਲੱਗਦੇ ਪਿੰਡ ਪਧਾਣੇ ਹੁਣ ਕੁਝ ਸਾਲਾਂ ਤੱਕ ਬੋਲੀ ਵਿੱਚੋਂ ਦਾਦੇ ਬਾਬੇ ਮੁੱਕ ਜਾਣੇ ਨੇ ਗ੍ਰੈਂਡਫਾਦਰ ਜਾਂ ਵੱਡਾ ਡੈਡੀ ਲੱਗ ਪੈ ਕਹਿਣ ਨਿਆਣੇ ਹੁਣ ਪਿੰਡਾਂ ਦੀਆਂ ਰਸੋਈਆਂ ਚੋਂ ਵੀ ਪੀਪੇ ਸ਼ਾਬੇ ਮੁੱਕ ਜਾਣੇ ਨੇ ਬੰਦ ਪੈਕਟ ਖਾਣਿਆਂ ਦੇ ਆ ਗਏ ਕੌਣ ਪਿਸਾਉਂਦਾ ਦਾਣੇ ਹੁਣ ਬੰਦ ਪੈਕਟ ਆਟਿਆਂ ਦੇ ਆ ਗਏ ਕੌਣ ਪਿਸਾਉਂਦਾ ਦਾਣੇ ਹੁਣ